ਏ ਪੰਜਾਬ ਸਰਕਾਰ ਦੇ ਜਿਹੜੇ ਆਰਡਰ ਸੀਗੇ ਉਹਨਾਂ ਦੀ ਕੰਪਲਾਈਅੰਸ ਵਿੱਚ ਅੱਜ ਮੈਂ ਇੱਥੇ ਐਸਐਸਪੀ ਪਟਿਆਲਾ ਦਾ ਚਾਰਜ ਲਿਆ ਹੈ ਸੋ ਜਿਹੜੀਆਂ ਸਾਡੀਆਂ ਪ੍ਰਾਇੋਰਟੀਜ਼ ਨੇ ਜਿਹੜੀਆਂ ਮਾਨਯੋਗ ਸੀਐਮ ਸਾਹਿਬ ਦੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਤੇ ਡੀਏਜੀਪੀ ਪਟਿਆਲਾ ਨੇ ਜਿਸ ਦੀ ਵੀ ਬਰੀਫਿੰਗ ਜਿਹੜੀ ਅਕੋਰਡਿੰਗ ਉਹਦੇ ਜਿਹੜਾ ਸਾਡਾ ਹਾਈ ਪ੍ਰਾਇੋਰਟੀ ਹੈ ਉਹ ਡਰੱਗਸ ਹੈ ਕਿ ਡਰੱਗਸ ਦੇ ਖਿਲਾਫ ਐਕਸ਼ਨ ਲਿਆ ਜਾਵੇ ਜਿਹੜੇ ਵੀ ਡਰੱਗਸ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ ਤੇ ਜਿਹੜਾ ਕੋਈ ਡਰੱਗ ਅਡਿਕਟ ਹੈ ਉਹਦੀ ਮਦਦ ਕਰਦੇ ਹੋਏ ਉਹਨੂੰ ਹਸਪੀਟਲ ਚ ਦਾਖਲ ਕਰਾਇਆ ਜਾਵੇ ਤੇ ਉਹਦੀ ਟ੍ਰੀਟਮੈਂਟ ਕਰਾਈ ਜਾਵੇ। ਸੈਕੰਡ ਪ੍ਰਾਇੋਰਟੀ ਏਰੀਆ ਸਾਡਾ ਰਹੂਗਾ ਗੈਂਗਸਟਰਸ ਦੇ ਖਿਲਾਫ ਕਿ ਜੇ ਕੋਈ ਆਰਗੇਨਾਈਜ਼ਡ ਕ੍ਰਾਈਮ ਕੀਤਾ ਜਾਂਦਾ ਤੇ ਉਹਨੂੰ ਟ੍ਰੇਸ ਕੀਤਾ ਜਾਵੇ ਤੇ ਉਸ ਤੋਂ ਪਹਿਲਾਂ ਉਹਨੂੰ ਪ੍ਰੀਵੈਂਟ ਕੀਤਾ ਜਾਵੇ। ਬਟ ਜੇ ਇਨ ਕੇਸ ਕੋਈ ਇਹ ਹੋ ਜਾ ਕ੍ਰਾਈਮ ਹੋ ਜਾਂਦਾ ਤੇ ਉਹਨੂੰ ਨਾਲ ਦੀ ਨਾਲ ਟ੍ਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਨਾਲ ਦੀ ਨਾਲ ਇੱਕ ਲਾਅ ਐਂਡ ਆਰਡਰ ਤੇ ਪੂਰਾ ਧਿਆਨ ਰੱਖਿਆ ਜਾਊਗਾ। ਟ੍ਰੈਫਿਕ ਵਿਲ ਬੀ ਅ ਫੋਕਸ ਏਰੀਆ। ਜਿਹੜਾ ਸਿਟੀ ਦੇ ਵਿੱਚ ਕੇ ਟ੍ਰੈਫਿਕ ਸਾਡਾ ਸਮੂਥ ਫਲੋ ਚੱਲੇ। ਟ੍ਰੈਫਿਕ ਦਾ ਕੋਈ ਇਸ਼ੂ ਨਾ ਆਵੇ ਲੋਕਾਂ ਨੂੰ ਜਿਹੜੇ ਕਮਿਊਟ ਕਰਨਾ ਹੈ ਇੱਧਰ ਉੱਧਰ ਜਾਣਾ ਹੈ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਸ਼ੂ ਨਾ ਰਹੇ